ਖਾਸਾ ਜੀ ਪੰਥਦਰਦੀਓ ਮੈਂ ਇੱਕ ਤੁਹਾਡਾ ਧਿਆਨ ਖਾਸ ਮੁੱਦੇ ਵੱਲ ਦਿਵਾਉਣਾ ਚਾਹੁੰਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਹਿਬਾਨਾਂ ਨੇ ਇੱਕ ਇਤਿਹਾਸਕ ਫੈਸਲਾ ਕੀਤਾ ਜੋ ਕੌਮ ਦੇ ਭਵਿੱਖ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਨੂਨ ਉਚਾਈਆਂ ਤੇ ਪਚਾਉਣ ਵਾਸਤੇ ਮੋੜ ਸਰਜੀਤੀ ਵਾਸਤੇ ਬਹੁਤ ਹੀ ਲਾਹੇਵੰਦ ਸੀ ਪਰ ਕੁਸ਼ਕ ਸਰਦਾਰ ਸੁਖਵੀਰ ਸਿੰਘ ਬਾਗਲ ਦੇ ਧੜੇ ਦੇ ਲੋਕਾਂ ਨੇ ਉਹਨੂੰ ਇੱਕ ਗਲਤ ਰੰਗਤ ਦੇ ਕੇ ਜਿੱਥੇ ਸਿੰਘ ਸਹਿਬਾਨਾ ਦੀ ਕਿਰਦਾਰਕੋਸ਼ਿਸ਼ ਸ਼ੁਰੂ ਕੀਤੀ ਉੱਥੇ ਉਸ ਹੁਕਮਨਾਮੇ ਤੋਂ ਵੀ ਭਗੋੜੇ ਹੋਏ ਤੇ ਹੁਕਮਨਾਮੇ ਚ ਕੁਝ ਸ਼ਬਦ ਜਿਹੜੇ ਹੈ ਵੀ ਨਹੀਂ ਸੀ ਉਹ ਧੱਕੇ ਨਾਲ ਫਿੱਟ ਕਰਨੀ ਕੋਸ਼ਿਸ਼ ਕੀਤੀ ਗਈ 2 ਦਸੰਬਰ ਨੂੰ ਸਿੰਘ ਸਹਿਬਾਨ ਨੇ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬੋਲਦਿਆਂ ਕਿਹਾ ਕਿ ਇਹਨਾਂ ਗ੍ਰਾਹਾਂ ਦੇ ਕਰਕੇ ਇਹ ਲੀਡਰਸ਼ਿਪ ਖਾਲਸਾ ਪੰਥ ਦੀ ਰਾਸੀ ਅਗਵਾਈ ਕਰਨ ਦੇ ਯੋਗ ਨਹੀਂ ਰਹੀ ਅਯੋਗ ਕਰਾਰ ਦੇ ਦਿੱਤਾ ਗਿਆ ਜਿਸ ਦੇ ਤਹਿਤ ਪੰਜ ਮੈਂਬਰੀ ਉਹਨਾਂ ਨੇ ਇੱਕ ਸੌਰੀ ਸੱਤ ਮੈਂਬਰੀ ਕਮੇਟੀ ਇੱਕ ਬਣਾਈ ਮੌਕੇ ਦੇ ਛੇ ਮੈਂਬਰ ਬਣਾਏ ਇੱਕ ਮੈਂਬਰ ਬਾਅਦ ਚ ਵਿੱਚ ਪਾਏ ਗਏ ਕਿ ਇੱਕ ਕਮੇਟੀ ਬਣਾਈ ਜਾਂਦੀ ਹੈ ਜੋ ਨਵੇਂ ਸਿਰਿਓਂ ਭਰਤੀ ਕਰੇਗੀ ਪੁਰਾਣੇ ਡੈਲੀਗੇਟਾਂ ਦੇ ਨਾਲ-ਨਾਲ ਨਵੇਂ ਡੈਲੀਗੇਟ ਵੀ ਹੋਣਗੇ ਭਰਤੀ ਬੋਕਸ ਨਾ ਹੋਵੇ ਆਧਾਰ ਕਾਰਡ ਜਾਂ ਹੋਰ ਪਛਾਣ ਪੱਤਰ ਵੀ ਨਾਲ ਲੱਗੇਗਾ ਬੜਾ ਕਲੀਅਰ ਕੇ ਯਾਰ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਸਰਦਾਰ ਦਿਲਜੀਤ ਸਿੰਘ ਚੀਮਾ ਅਰਸ਼ਦੀਪ ਕਲੇਰ ਹੋਰ ਵੀ ਕਈਆਂ ਨੇ ਇੱਕ ਨਵਾਂ ਬਿਰਤਾਂਤ ਸਿਰਜਿਆ ਕਿ ਜੀ ਇਹ ਅਕਾਲੀ ਦਲ ਦੀ ਮਾਨਤਾ ਰੱਦ ਹੋ ਜਾਊ ਯਾਨੀ ਉਹ ਬਣੀ ਹੋਈ ਏਕਾਲ ਤਖਤ ਸਾਹਿਬ ਦੀ ਕਮੇਟੀ ਨੂੰ ਖੇਰੂ-ਖੇਰੂ ਕਰਨਾ ਚਾਹਿਆ ਰੋਲਣਾ ਚਾਹਿਆ ਅਖੀਰ ਚ ਆ ਕੇ ਆਪਣੇ ਹੀ ਮੈਂਬਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੋਂ ਅਸਤੀਫਾ ਦਵਾਤਾ ਪ੍ਰੋਫੈਸਰ ਕਿਰਪਾਲ ਸਿੰਘ ਮਨੂਗਰ ਤੋਂ ਵੀ ਅਸਤੀਫਾ ਦਵਾਤਾ ਉਹ ਅਸਤੀਫੇ ਪਿੱਛੇ ਮਨਸਾ ਕੀ ਸੀ ਕਿ ਉਹ ਅਸਤੀਫਾ ਦੇਣ ਤਾਂ ਅਸੀਂ ਕਹਿਣ ਜੋਗੇ ਹੋਵਾਂਗੇ ਕਿ ਮੈਂਬਰ ਹੁਣ 5 ਰਹਿ ਗਏ ਜਦੋਂ ਉਹਨਾਂ ਦਾ ਮੁਖੀ ਹੀ ਅਸਤੀਫਾ ਦੇ ਗਿਆ ਤਾਂ ਕਮੇਟੀ ਕਿਸ ਗੱਲ ਦੀ ਜਿਸ ਤਰ੍ਹਾਂ ਉਹਨਾਂ ਦੀ ਹੁਣ ਲੀਡਰਸ਼ਿਪ ਕਹਿ ਰਹੀ ਆ ਪਰ ਇਹ ਨਹੀਂ ਹੁੰਦਾ ਹੁੰਦਾ ਜੇ 3 ਕਰੋੜ ਸਿੱਖਾਂ ਦੀ ਆਬਾਦੀ ਵਿੱਚੋਂ 7 ਮੈਂਬਰ ਚੁਣੇ ਦੋਆਂ ਦੀ ਮਾੜੀ ਕਿਸਮਤ ਕਿ ਗੁਰੂ ਨੂੰ ਪਿੱਠ ਦਿਖਾ ਕੇ ਭੱਜ ਗਏ ਪਰ ਪੰਜਾਂ ਨੇ ਗੁਰੂ ਦਾ ਹੁਕਮ ਜਾਣ ਕੇ ਸਿੰਘ ਸਹਿਬਾਨਾਂ ਦਾ ਉਹ ਹੁਕਮ ਹੁਕਮਨਾਮੇ ਦੇ ਰੂਪ ਵਿੱਚ ਬੰਨਿਆ ਤੇ ਸਿੰਘ ਸਹਿਬਾਨ ਨੇ ਬਾਅਦ ਵਿੱਚ ਵੀ ਕਿਹਾ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਕਮੇਟੀ ਬਣੀ ਆ ਪਹਿਲਾਂ 7 ਸੀ 2 ਚਲੇ ਗਏ 5 ਮੈਂਬਰੀ ਕਮੇਟੀ ਆਪਣੀ ਭਰਤੀ ਕਰੇਗੀ ਤੇ ਉਹਦੇ 'ਚ ਇੱਕ ਬਾਦਲ ਧੜੇ ਦੇ ਬੰਦਿਆਂ ਵੱਲੋਂ ਇੱਕ ਸ਼ਬਦ ਬਾਰ-ਬਾਰ ਵਿਚ ਪਾਇਆ ਜਾ ਰਿਹਾ ਕਿ ਨਿਗਰਾਨੀ ਕਿ ਸਿੰਘ ਸਾਹਿਬ ਨੇ ਇੱਕ ਜਗ੍ਹਾ ਬੋਲਦਿਆਂ ਕਹੇ ਤਾਂ ਅਸੀਂ ਕਿ ਨਿਗਰਾਨੀ ਕਰੇਗੀ ਮੈਂ ਨਿਗਰਾਨੀ ਦਾ ਦੱਸਣਾ ਚਾਹੁੰਦਾ ਕਿ ਨਿਗਰਾਨੀ ਕਿਸ ਚੀਜ਼ ਦੀ ਕਰ ਰਹੀਆਂ ਕੀ ਉਹਨਾਂ ਨੇ ਨਿਗਰਾਨੀ ਪਰਚੀਆਂ ਦੇ ਪੇਪਰ ਦੀ ਕਰਦੀ ਸੀ ਵੀ ਕਿੰਨਾ ਮੋਟਾ ਪੇਪਰ ਲਾਇਆ ਜਾਂ ਇਹ ਕਰਨੀ ਸੀ ਵੀ ਕਿਹੋ ਜੀ ਸ਼ਾਈ ਵਰਤੀ ਗਈ ਆ ਕਿਹੋ ਜੀ ਸਪਾਈ ਹੋਈ ਆ ਬਿਲਕੁਲ ਨਹੀਂ ਹੁਣ ਵੀ ਕਮੇਟੀ ਜਿਹੜੀ ਭਰਤੀ ਕਰ ਰਹੀ ਆ ਉਹ ਨਿਗਰਾਨੀ ਉਹਨਾਂ ਦੀ ਹੋ ਰਹੀ ਹੈ ਉਹਨਾਂ ਦੀ ਨਿਗਰਾਨੀ ਹੈਟ ਸਾਰਾ ਕਾਰਜ ਭਰਤੀ ਦਾ ਜਿਹੜਾ ਅਕਾਲ ਤਖਤ ਸਾਹਿਬ ਦੀ ਕਮੇਟੀ ਵੱਲੋਂ ਜਿਹੜੀ ਭਰਤੀ ਹੋ ਰਹੀ ਹੈ ਉਹਦੀ ਸਾਰੀ ਨਿਗਰਾਨੀ ਸਾਰੀ ਦੇਖਰੇਖ ਉਹ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ ਉਹ ਉਹ ਅੱਗੇ ਡਿਊਟੀਆਂ ਲਾ ਰਹੇ ਨੇ ਜ਼ਿਲ੍ਹਿਆਂ 'ਚ ਵੀ ਕਿਹਨਾਂ ਨੂੰ ਕਾਪੀਆਂ ਦੇਣੀਆਂ ਕਿਵੇਂ-ਕਿਵੇਂ ਕਾਪੀਆਂ ਦੇਣੀਆਂ ਉਹ ਸਾਰੀ ਉਹਨਾਂ ਦੀ ਦੇਖਰੇਖ ਹੀ ਟੋਰਿਆ ਪਰ ਉਹਨਾਂ ਨੇ ਇੱਕ ਨਿਗਰਾਨੀ ਸ਼ਬਦ ਜਿਹੜਾ ਕਿ ਹੁਕਮਨਾਮੇ ਦੇ ਵਿੱਚ ਹੈ ਵੀ ਨਹੀਂ ਸੀ ਜਦੋਂ ਲਿਖਤੀ ਹੋਇਆ ਬਾਅਦ ਵਾਲਾ ਚੱਕਰ ਆ ਵੀ ਸਿੰਘ ਸਾਹਿਬ ਨੇ ਬਾਅਦ ਚ ਬੋਲਦਿਆਂ ਕਹੇ ਤਾਂ ਅਸੀਂ ਕਿ ਨਿਗਰਾਨੀ ਦੀ ਡਿਊਟੀ ਸੀ ਤੇ ਸਿੰਘ ਸਾਹਿਬ ਨੇ ਬਾਅਦ ਚ ਤਾਂ ਫਿਰ ਇਹ ਵੀ ਕਿਹਾ ਸੀ ਕਿ ਇੱਕ ਧੜਾ ਭਰਤੀ ਕਰ ਰਿਹਾ ਪਰ ਜਿਹੜੀ ਅਕਾਲ ਤਖਤ ਸਾਹਿਬ ਦੀ ਭਰਤੀ ਆ ਪੰਜ ਮੈਂਬਰਾਂ ਨੇ ਕਰਨੀ ਆ ਉਹ ਹਲੇ ਸ਼ੁਰੂ ਹੋਣੀ ਆ ਸੋ ਮੈਂ ਬੇਨਤੀ ਕਰਾਂਗਾ ਇਹਨਾਂ ਲੋਕਾਂ ਨੂੰ ਕਿ ਆਪਾਂ ਰਾਜਨੀਤਿਕ ਤੌਰ ਤੇ ਖਤਮ ਤਾਂ ਆਪਾਂ ਪਹਿਲਾਂ ਹੀ ਹੋ ਚੁੱਕੇ ਆ ਸ਼੍ਰੋਮਣੀ ਅਕਾਲੀ ਦਲ ਅੱਜ ਕਿਸੇ ਮੈਦਾਨ 'ਚ ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗਾ ਇਹ ਸਚਾਈ ਆ ਸਚਾਈ ਦੇਖ ਕੇ ਭੱਜਣਾ ਨਹੀਂ ਚਾਹੀਦਾ ਇਹ ਸਚਾਈ ਆ ਆਪਾਂ ਕਿਸੇ ਵੀ ਮੁਕਾਬਲੇ 'ਚ ਨਹੀਂ ਹੈਗੇ ਅੱਜ ਆ ਲੁਧਿਆਣੇ ਹੁਣ ਇਲੈਕਸ਼ਨ ਹੋਣੀ ਆ ਪਤਾ ਲੱਗ ਜਾਏਗਾ ਵੀ ਕਿੰਨੇ ਕੁ ਪਾਣੀ 'ਚ ਆ ਵੀ ਜਮਾਨਤ ਬਚਦੀ ਆ ਜਾਂ ਨਹੀਂ ਬਚਦੀ ਅਸੀਂ ਦਿਲੋਂ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਬਲੰਦੀਆਂ ਤੇ ਜਾਵੇ ਚੜ੍ਹਦੀ ਕਲਾ 'ਚ ਜਾਵੇ ਪਰ ਗੁਰੂ ਦੇ ਓਟ ਆਸਰੇ ਨਾਲ ਗੁਰੂ ਦੇ ਭੈਅ ਨਾਲ ਜਾਵੇ ਗੁਰੂ ਦੇ ਭੈਸ਼ ਰਹਿੰਦੇ ਹੋਇਆ ਅਸੀਂ ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕਰਕੇ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਕਦੇ ਵੀ ਰਾਜ ਭਗਤਾਂ ਦੀ ਦੂਰ ਦੀ ਗੱਲ ਹੈ ਅਸੀਂ 10 ਬੰਦਿਆਂ 'ਚ ਖੜਨ ਯੋਗ ਵੀ ਨਹੀਂ ਹੈਗੇ ਕੋਈ ਮਹਾਪੁਰਖ ਸੰਤ ਜਰਨੈਲ ਸਿੰਘ ਇੱਕ ਗੱਲ ਕਹਿਆ ਕਰਦੇ ਸੀ ਕਿ ਸ਼ਹੀਦਾਂ ਦਾ ਨਾਂ ਲੈ ਕੇ ਸ਼ਹੀਦਾਂ ਦੀ ਜਥੇਬੰਦੀ ਦਾ ਨਾਂ ਲੈ ਕੇ ਕੁਰਸੀ ਨੂੰ ਜਾਣਦਾ ਜਿਹੜਾ ਮਨੁੱਖ ਪ੍ਰਤੀਤ ਹੁੰਦਾ ਉਹਦਾ ਕਦੇ ਯਕੀਨ ਨਾ ਕਰਿਓ ਤੇ ਹੁਕਮਨਾਮੇ ਵਿੱਚ ਇਹ ਵੀ ਸੀ ਕਿ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਲਗਾਇਆ ਜਾਵੇ ਜਿਹੜੀ ਉਹਨਾਂ ਨੇ ਭਰਤੀ ਕੀਤੀ ਉਹ ਚ ਕੋਈ ਆਧਾਰ ਕਾਰਡ ਨੰਬਰ ਨਹੀਂ ਹੈਗਾ ਤੇ ਆਪਾਂ ਦੇਖ ਹੀ ਰਹੇ ਹਾਂ ਕਈ ਜਗ੍ਹਾ ਦੀ ਭਰਤੀ ਵੀ ਇਹੋ ਜੀ ਹੋਈ ਆ ਜਿੱਥੇ ਪਿੰਡ ਚ ਕੋਈ ਕਾਪੀ ਲੈ ਕੇ ਪਹੁੰਚਿਆ ਵੀ ਨਹੀਂ ਹੈਗਾ ਪਰ ਉਹਨਾਂ ਪਿੰਡਾਂ ਦੀ ਵੀ ਭਰਤੀ ਹੋ ਗਈ ਸੋ ਮੁੱਖ ਦੀ ਗੱਲ ਇਹ ਆ ਭਰਤੀ ਜਿਵੇਂ ਵੀ ਹੋਈ ਜਿਸ ਤਰ੍ਹਾਂ ਵੀ ਹੋਈ ਉਹ ਮੁੱਦੇ ਵੱਲ ਦਾ ਜਾਈਏ ਇੱਕ ਤਾਂ ਗੱਲ ਕਲੀਅਰ ਹੈ ਕਿ ਬਿਨਾ ਇੱਕੇ ਤੋਂ ਇੱਕ ਪਾਸੇ ਦਾ ਭੁੰਨਰ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਅਸੀਂ ਅਮਰਤਪਾਲ ਦੇ ਧੜੇ ਨੂੰ ਵੀ ਕਹਿੰਦੇ ਆ ਸਿਮਰਜੀਤ ਸਿੰਘ ਮਾਨ ਨੂੰ ਵੀ ਕਹਿੰਦੇ ਆ ਕਿ ਆਪਾਂ ਏਕਾ ਕਰੀਏ ਪਰ ਜੇ ਤੁਸੀਂ ਕਹੋ ਨਾ ਵੀ ਉਹ ਏਕਾ ਕਰਨ ਦੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਤੁਹਾਡੇ ਨਾਲ ਲੱਗਣਾ ਬਿਲਕੁਲ ਨਹੀਂ ਕਿਸੇ ਨਾਲ ਲੱਗਣਾ ਹਲੇ ਵੀ ਮੌਕਾ ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆਓ ਉੱਥੋਂ ਜਿਹੜਾ ਹੁਕਮ ਹੋਇਆ ਹੋਇਆ ਆ ਉਹ ਭਰਤੀ ਸ਼ੁਰੂ ਕਰਕੇ ਨਵੇਂ ਸਿਰੇਓ ਭਰਤੀ ਤੁਸੀਂ ਕਰੋ ਡੈਲੀਗੇਟ ਜਿਹੜੇ ਬਣਨਗੇ ਹੋ ਸਕਦਾ ਸਰਦਾਰ ਸੁਖਵੀਰ ਸਿੰਘ ਬਾਦਲੀ ਪ੍ਰਧਾਨ ਬਣ ਜਾਣ ਪਹਿਲਾਂ ਵੀ ਜੇ ਹੁੰਦੀ ਤਾਂ ਬਣ ਵੀ ਜਾਣਾ ਸੀ ਪਰ ਆਪਣੇ ਅੰਦਰ ਦਾ ਹੀ ਡਰ ਖਾ ਲਿਆ ਧੜਿਆਂ ਵਿੱਚ ਬੰਡੇ ਹੋયા ਨੇ ਹੱਥ ਕਿਸੇ ਦੇ ਕੁਝ ਨਹੀਂ ਲੱਗਣਾ ਅਰਜ ਕਈਆਂ ਦਾ ਆਪਣੇ ਲੀਡਰ ਨੂੰ ਖੁਸ਼ ਕਰਨ ਦਾ ਇਹੇ ਜੋਰ ਲੱਗਿਆ ਹੋਇਆ ਕਿ ਮੈਂ ਆਪਣੇ ਲੀਡਰ ਨੂੰ ਖੁਸ਼ ਕਰਾਂ ਮੈਂ ਆਹ ਬੋਲ ਕੇ ਦਿਖਾਵਾਂ ਮੈਂ ਦੂਜੇ ਦੀ ਪੱਗ ਨੂੰ ਹੱਥ ਪਾਵਾਂ ਦੂਜੇ ਧੜੇ ਦੇ ਲੀਡਰ ਨੂੰ ਦੂਜੇ ਵੀ ਆਪਣੇ ਨੇ ਆਪਣੇ ਵੀ ਆਪਣੇ ਨੇ ਸੋ ਮੈਂ ਬੇਨਤੀ ਕਰਦਾ ਕਿ ਇੱਕ ਹੋਵਾਂਗੇ ਪਰ ਇੱਕ ਕਿਸੇ ਲੀਡਰ ਦੇ ਥੱਲੇ ਨਹੀਂ ਹੋ ਸਕਦੇ ਕਿਸੇ ਲੀਡਰ ਦੀ ਅਗਵਾਈ 'ਚ ਨਹੀਂ ਹੋ ਸਕਦੇ ਸ੍ਰੀ ਅਕਾਲ ਤਖਸਾਲ ਦੀ ਅਗਵਾਈ ਚ ਹੋ ਸਕਦੇ ਆ ਸ੍ਰੀ ਅਕਾਲ ਤਖਸਾਲ ਦੇ ਨਿਸ਼ਾਨ ਇਹ ਢ ਹੋ ਸਕਦੇ ਆ ਕੇਸਰੀ ਨਿਸ਼ਾਨ ਇਹ ਢ ਹੋ ਸਕਦੇ ਆ ਫਿਰ ਆਪਾਂ ਦਿੱਲੀ ਨਾਲ ਆਪਣੇ ਹੱਕਾਂ ਦੀ ਗੱਲ ਕਰ ਸਕਦੇ ਆ ਬਹਿ ਕੇ ਪਰ ਜੇ ਆਪਾਂ ਆਪਸੇ ਪਟੇ ਰਹੇ ਸਭ ਤੋਂ ਵੱਧ ਨੁਕਸਾਨ ਜੇ ਕੀਤਾ ਤਾਂ ਬਾਦਲ ਧੜੇ ਦੇ ਆਈਟੀਵੀ ਕਿਨੇ ਕੀਤਾ ਕਿਉਂਕਿ ਜਿਸ ਦਿਨ ਸੁਧਾਰ ਲਹਿਰ ਭੰਗ ਕੀਤੀ ਚਾਹੀਦਾ ਤਾਂ ਇਹ ਸੀ ਸਵਾਗਤ ਕਰਨਾ ਪਰ ਅਗਲੇ ਦਿਨ ਡਾਕਟਰ ਗੁਲਜੀਤ ਸਿੰਘ ਜੀਮਾ ਨੇ ਕਿਹਾ ਕਿ ਇਹ ਪਾਰਟੀ ਜੋ ਕੱਢੇ ਹੋਏ ਆ ਇਹ ਸਾਨੂੰ ਐਪਲੀਕੇਸ਼ਨਾਂ ਦੇਣ ਸਾਨੂੰ ਅਰਜ਼ੀਆਂ ਦੇਣ ਫਿਰ ਸਾਡੀ ਕਮੇਟੀ ਉਸ ਤੇ ਵਿਚਾਰ ਕਰੇਗੀ ਜਦੋਂ ਜਥੇਦਾਰ ਸਾਹਿਬ ਨੇ ਆਪੋ ਆਪਣੇ ਚੁੱਲ੍ਹੇ ਸਮੇਟਣ ਦੀ ਉਹ ਗੱਲ ਕਰ ਦਿੱਤੀ ਕਿਸੇ ਇੱਕ ਧੜੇ ਨੂੰ ਨਹੀਂ ਕਿਹਾ ਸਾਰਿਆਂ ਨੂੰ ਕਿਹਾ ਵੀ ਆਪੋ ਆਪਣੇ ਚੁੱਲ੍ਹੇ ਸਮੇਟੋ ਦੋਨੋਂ ਧੜੇ ਵਾਲੇ ਤੇ ਸੱਤ ਮੈਂਬਰੀ ਵੀ ਕਮੇਟੀ ਦੇ ਅਗਵਾਈ ਹੰਦੇ ਹੋਏ ਭਰਤੀ ਕੀਤੀ ਜਾਵੇ ਅਕਾਲ ਤਖ਼ਤ ਸਾਹਿਬ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ ਨਾ ਕਿ ਇਹ ਲੀਡਰਸ਼ਿਪ ਅਗਵਾਈ ਦੇ ਯੋਗ ਨਹੀਂ ਰਹੀ ਪੰਜ ਪਿਆਰਿਆਂ ਦੀ ਅਰਦਾਸ ਕੀਤੀ ਹੋਈ ਚ ਜੋਰ ਲਾ ਲਿਓ ਜਿਹੜੀ ਵੀ ਉੱਥੇ ਬਾਹਰ ਖੜੇ ਸੀ ਉਸ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਉਸ ਦਿਨ ਉਹਨਾਂ ਚੋਂ ਕੋਈ ਵੀ ਅਗਵਾਈ ਕਰਨ ਦੇ ਯੋਗ ਨਹੀਂ ਰਿਹਾ ਹੁਣ ਕੋਈ ਵੀ ਭਾਵੇਂ ਕੋਈ ਬਾਗੀ ਸੀ ਭਾਵੇਂ ਕੋਈ ਦਾਗੀ ਸੀ ਸੋ ਇਸ ਕਰਕੇ ਮੌਕਾ ਇੱਕੋ ਹੀ ਆ ਕਿ ਅਕਾਲ ਤਖਤ ਸਾਹਿਬ ਦੀ ਸ਼ਰਧਾ ਜੋ ਸ਼ਰਧਾ ਨਾਵੇ ਤੇ ਇਸ ਕੰਠ ਲਾਵੇ ਇਹ ਬਿਰਧ ਸ੍ਰੀ ਸੁਆਮੀ ਸੰਧਾ ਇਸ ਤੇ ਆਪਾਂ ਪਹਿਰਾ ਦੇਈਏ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਦੇ ਹੋਏ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਦੇ ਹੋਏ ਅਕਾਲ ਤਖਤ ਸਾਹਿਬ ਦੀ ਸ਼ਰਧਾ ਸ਼ਤਰ ਸਾਹਿਬ 'ਚ ਇਕੱਠੇ ਹੋ ਕੇ ਆਪਾਂ ਇਸ ਲੜਾਈ ਨੂੰ ਤਾਕੜਾ ਕਰੀਏ ਤਾਂ ਕੁਝ ਪ੍ਰਾਪਤੀ ਹੋਵੇਗੀ ਜੇ ਹੰਕਾਰ ਤੇ ਹੰਕਤਾ ਨਾਲ ਫਿਰਾਂਗੇ ਫਿਰ ਠੱਕੇ ਪੈਣਗੇ ਕੋਈ ਪ੍ਰਾਪਤੀ ਨਹੀਂ ਹੋਣੀ ਸੋਭਾ ਇੱਕ ਆਖਰੀ ਬੇਨਤੀ ਤੁਹਾਨੂੰ ਇਹ ਕਰਾਂਗਾ ਕਿ ਨਾ ਹੋਰ ਹਲਕੇ ਦੇ ਮੈਂ ਆਪਣੇ ਹਲਕੇ ਦੇ ਘਨੋਰ ਦੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਮੇਰੇ ਨਾਲ ਸੰਪਰਕ ਕੁਛ ਕਰ ਵੀ ਰਹੇ ਨੇ ਕਈਆਂ ਨਾਲ ਨਹੀਂ ਵੀ ਹੋਇਆ ਉਹ ਭਾਵੇਂ ਪਹਿਲਾਂ ਕਿਸੇ ਵੀ ਪਾਰਟੀ ਚ ਸੀ ਕਈ ਕਿਸਾਨਾਂ ਚ ਸੀ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਫੋਨ ਕਰ ਰਹੇ ਹੋ ਚੰਗੀ ਗੱਲ ਹੈ B2C ਤੁਹਾਡੀਆਂ ਭਾਵਨਾਵਾਂ ਨੇ ਕਿ ਅਕਾਲ ਤਖਸਾਲ ਵੱਲੋਂ ਬੜੀ ਕਮੇਟੀ ਦੇ ਤੁਸੀਂ ਜੋ ਭਰਤੀ ਉਹਦੇ ਮੈਂਬਰ ਬਣਨਾ ਚਾਹੁੰਦੇ ਹਾਂ ਮੈਂ ਤਾਂ ਕਹਿੰਦਾ ਅੱਗੇ ਆਓ ਅੱਗੇ ਆ ਕੇ ਕਮਾਂਡ ਸੰਭਾਲੋ ਲੀਡਰ ਬਣੋ ਕੌਮ ਦੀ ਪੰਥ ਦੀ ਪੰਜਾਬ ਦੀ ਸੇਵਾ ਕਰੋ ਤੇ ਜੇ ਕਿਸੇ ਨੂੰ ਕਾਪੀਆਂ ਚਾਹੀਦੀਆਂ ਕਾਪੀਆਂ ਵੀ ਪਹੁੰਚਦੀਆਂ ਕਰਦਾਂਗੇ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਦੀ ਲੋੜ ਹੈ ਆਪਾਂ ਸਾਰੇ ਇੱਕ ਹੋ ਕੇ ਚੱਲੀਏ ਜਿਸ ਕਿਸੇ ਨੂੰ ਕਾਪੀਆਂ ਦੀ ਲੋੜ ਹੈ ਕਾਪੀਆਂ ਭਾਵੇਂ ਸਾਡੀਆਂ ਤਨੌਰ ਹਲਕੇ 'ਚ 174 ਦੇ ਕਰੀਬ ਰਾਤ ਵੰਡੀਆਂ ਜਾ ਚੁੱਕੀਆਂ ਤੇ ਹੋਰ ਵੀ ਹਲੇ ਡਿਮਾਂਡ ਹੈ ਤੇ ਹੋਰ ਵੀ ਵੰਡੀਆਂ ਜਾਣਗੀਆਂ ਮੈਂ ਕੁਝ ਨੌਜਵਾਨਾਂ ਦੇ ਰਾਤ ਫੋਨ ਆਏ ਸੀ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਸਾਰੀ ਟੀਮ ਤਿਆਰ ਕਰਕੇ ਜਿਹੜੇ-ਜਿਹੜੇ ਪਿੰਡ 'ਚ ਕਾਪੀਆਂ ਚਾਹੀਦੀਆਂ ਉਥੇ ਪਹੁੰਚਦਿਆਂ ਵੀ ਕਰਾਂਗੇ ਤੇ ਆਪਾਂ ਇੱਕ ਹੋ ਕੇ ਚੱਲੀਏ ਕੋਈ ਆਪਣਾ ਲੀਡਰ ਨਹੀਂ ਕੋਈ ਕਿਸੇ ਦੇ ਅੰਦਰ ਨਹੀਂ ਆਪਾਂ ਸਾਰੇ ਭਰਾ ਆਪਾਂ ਅਕਾਲ ਤੱਕ ਸਾਡੇ ਅੰਦਰ